ਹੈ। ਭਾਈ ਕਾਲੂ ਨਾਮ ਦਾ ਇੱਕ ਗੁਰਮੁਖ ਪਿਆਰਾ ਹੈ, ਖੱਤਰੀ ਕਾਲੂ ਖੱਤਰੀ। ਉਹਨੇ ਸਵਾਲ ਕੀਤਾ, ਮਹਾਰਾਜ ਜੀਓ ਮੈਨੂੰ ਸਨਮੁਖ ਦੇ ਤੇ ਮਨਮੁਖ ਦੇ ਲੱਛਣ ਦੱਸੋ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਪਹਿਲਾਂ ਵੇਖੋ ਕੱਲ੍ਹ ਆਪਨੇ ਸਰਵਣ ਕੀਤਾ ਸੀ, ਸਨਮੁਖ ਦੇ ਲੱਛਣ ਦੱਸੇ ਕਿ ਭਾਈ ਸਨਮੁਖ ਤੋਂ ਭਾਵ ਹੁੰਦਾ ਵੀ ਜਿਹੜਾ ਗੁਰੂ ਦੇ ਹਰ ਵੇਲੇ ਸਨਮੁਖ ਰਹੇ। ਸਨਮੁਖ ਗੁਰੂ ਨੂੰ, ਪਰਮਾਤਮਾ ਨੂੰ ਹਰ ਵੇਲੇ ਹਾਜ਼ਰ ਨਾਜ਼ਰ ਸਮਝੇ, ਜਿੱਥੇ ਕਿਤੇ ਵੀ ਜਾਵੇ। ਇਹ ਨਹੀਂ ਕਿ ਗੁਰੂ ਸਾਹਿਬ ਮਹਾਰਾਜ ਜੀ ਕੇਵਲ ਚਾਰ ਦੀਵਾਰੀ ਦੇ ਅੰਦਰ ਹੀ ਹਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਾਂ ਗੁਰੂ ਸਾਹਿਬ ਚਾਰ ਦੀਵਾਰੀ ਦੇ ਅੰਦਰ ਹੀ ਨੇ। ਗੁਰੂ ਪਿਆਰਿਓ, ਅਕਾਲ ਪੁਰਖ ਵਾਹਿਗੁਰੂ ਤੁਹਾਡੇ ਅੰਦਰ ਨੇ ਤੇ ਪ੍ਰਭੂ ਤੇ ਪਰਮਾਤਮਾ, ਪਰਮਾਤਮਾ ਦੇ ਵਿੱਚ ਤੇ ਗੁਰੂ ਦੇ ਵਿੱਚ ਕੋਈ ਅੰਤਰ ਨਹੀਂ ਹੈ। ਪਰਮੇਸ਼ਰ ਦਾ ਗੁਰੂ ਪਿਆਰਿਓ, ਗੁਰ ਪਰਮੇਸ਼ਰ ਇੱਕੋ ਜਾਣ। ਸੋ ਹਰ ਵੇਲੇ ਗੁਰੂ ਨੂੰ ਇੱਕ ਨੰਬਰ ਵਿੱਚ ਸਮਝਣਾ ਤੇ ਜਿੱਥੇ ਕਿਤੇ ਵੀ ਜਾਈਏ ਉੱਥੇ ਹੀ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਣਾ। ਆਪਣਾ ਜੀਵਨ ਗੁਰੂ ਪਿਆਰਿਓ ਉੱਚਾ ਸੁੱਚਾ ਬਣਾਉਣ ਦੇ ਲਈ ਸਨਮੁਖ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਦੇਖੋ ਕੱਲ੍ਹ ਆਪਨੇ ਸਰਵਣ ਕੀਤਾ ਸੀ, ਕਹਿੰਦੇ ਵੀ ਜਿਹੜੀ ਕਿਰਤ ਹੈ, ਕਿਰਤ ਦੇ ਵਿੱਚੋਂ ਵੀ ਤੇਰੇ ਧਰਮ ਦਿਸੇ। ਦੂਸਰਾ ਮਹਾਰਾਜ ਜੀਆਂ ਨੇ ਕਿਹਾ ਸੀ ਜਿਹੜੀ ਤੇਰੀ ਬਿਰਤੀ ਹੈ, ਵਹੀ ਮਨ ਦੀ ਬਿਰਤੀ ਹੈ ਜਿਹੜੀ ਪੁੰਨਾਂ ਵਾਲੀ ਹੋਣੀ ਚਾਹੀਦੀ ਹੈ। ਮਨ ਨੂੰ ਹਰ ਵੇਲੇ ਆਪਣਾ ਪਛਾਣਨਾ ਚਾਹੀਦਾ ਵੀ ਮੈਂ ਹਾਂ ਕੀ ਚੀਜ਼। ਗੁਰੂ ਪਿਆਰਿਓ ਸਥਿਰ ਰੱਖਣਾ। ਤੇ ਫਿਰ ਦੱਸਿਆ, ਕਹਿਣ ਲੱਗੇ ਮਹਾਰਾਜ ਜੀ ਕਹਿੰਦੇ ਚਾਰ ਲੱਛਣ ਦੱਸੇ ਜਿਹੜੇ ਕਹਿੰਦੇ, ਇੱਕ ਤਾਂ ਮਿੱਤਰਤਾ, ਮਿੱਤਰਤਾ ਸੁਭ ਹੋਣੀ ਚਾਹੀਦੀ ਹੈ, ਉੱਚੀ ਸੁੱਚੀ ਹੋਣੀ ਚਾਹੀਦੀ ਹੈ ਤੇਰੀ, ਜਿਹਦੇ ਨਾਲ ਵੀ ਤੂੰ ਮਿੱਤਰਤਾ ਪਾਵੇਂ। ਤੇ ਇਹ ਨਾ ਹੋਵੇ ਵੀ ਮੁਖ ਦੇ ਵਿੱਚੋਂ ਮਿੱਤਰ ਬਣਾਈ ਜਾਵੇਂ, ਅੰਦਰੋਂ ਬੇਈਮਾਨੀ ਰੱਖੇ। ਤੇ ਗੁਰੂ ਪਿਆਰਿਓ ਉਸ ਤੋਂ ਬਾਅਦ ਕਿਰਪਾਲਤਾ, ਕਿਸੇ ਦਾ ਦੁੱਖ ਹੈ ਉਹਨੂੰ ਦੁੱਖ ਨੂੰ ਗੁਰੂ ਪਿਆਰਿਓ ਆਪਣਾ ਦੁੱਖ ਸਮਝਣਾ। ਕਿਸੇ ਤੇ ਦੁੱਖ ਆਉਣਾ ਉਹਨੂੰ ਆਪਣਾ ਸਮਝਣਾ, ਕਿਸੇ ਨੂੰ ਦੁਖੀ ਨੂੰ ਦੇਖ ਕੇ ਖੁਸ਼ ਨਹੀਂ ਹੋਣਾ, ਸਗੋਂ ਉਹਦੇ ਦੁੱਖਾਂ ਦੇ ਵਿੱਚ ਸ਼ਾਮਲ ਹੋਣਾ, ਉਹਦੀ ਸਹਾਇਤਾ ਕਰਨੀ ਹੈ ਜੇ ਹੋ ਸਕੇ ਤਾਂ। ਫਿਰ ਉਸ ਤੋਂ ਬਾਅਦ ਗੁਰੂ ਪਿਆਰੇ ਕਿਹਾ ਸੀ, ਕਹਿੰਦੇ ਵੀ ਜੇਕਰ ਕਿਸੇ ਦੇ ਕੋਲ ਖੁਸ਼ੀ ਆਉਂਦੀ ਹੈ ਤੇ ਖੁਸ਼ੀ ਨੂੰ ਦੇਖ ਕੇ ਸੜਨਾ ਨਹੀਂ ਹੈ, ਉਹਦੀ ਖੁਸ਼ੀ ਨੂੰ ਦੇਖ ਕੇ ਪ੍ਰਸੰਨ ਹੋਣਾ ਹੈ। ਅਗਲਾ ਲੱਛਣ ਦੱਸਿਆ ਚੌਥਾ ਸੀ ਜਿਹੜਾ ਸਨਮੁਖ ਦਾ ਗੁਰੂ ਪਿਆਰਿਓ, ਕਿ ਚਿੱਤ ਦਵੈਸ ਨਹੀਂ ਰੱਖਣੀ ਅੰਦਰ ਕਿਸੇ ਪ੍ਰਕਾਰ ਦੀ। ਦਵੈਸ ਤੋਂ ਭਾਵ ਦੋ ਚਿੱਤਾ ਨਹੀਂ ਹੋਣਾ, ਇੱਕ ਚਿੱਤ ਹੋਣਾ ਹੈ, ਇੱਕ ਤੇ ਵਿਸ਼ਵਾਸ ਰੱਖਣਾ ਹੈ। ਹਰ ਬੇਅੰਤ ਚੀਜ਼ਾਂ ਦੋ ਦੋ ਹੀ ਹੈ ਗੁਰੂ ਪਿਆਰਿਓ, ਪਰ ਇੱਕ ਦਾ ਪੱਖ ਦੇਣਾ ਹੈ ਹਰ ਵੇਲੇ। ਸੋ ਉਸ ਤੋਂ ਬਾਅਦ ਗੁਰੂ ਪਿਆਰਿਓ ਜੋ ਉਹਨਾਂ ਨੇ ਸਮਝਾਇਆ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ, ਕਹਿੰਦੇ ਭਾਈ ਕਿਸੇ ਨੂੰ ਸੁਖੀ ਦੇਖ ਕੇ ਆਪ ਵੀ ਸੁਖੀ ਹੋਣਾ ਹੈ ਤੇ ਸੁਖੀ ਨੂੰ ਦੇਖ ਕੇ ਮਨ ਵਿੱਚ ਕਿਸੇ ਪ੍ਰਕਾਰ ਦੀ ਈਰਖਾ ਨਹੀਂ ਕਰਨੀ ਹੈ। ਜੇ ਆਪਣੇ ਪਾਸ ਵਿੱਦਿਆ, ਧਨ ਵਗੈਰਾ ਜੋ ਕੁਝ ਵੀ ਹੈ ਤੇ ਗੁਰੂ ਪਿਆਰਿਓ ਆਪ ਤੋਂ ਨੀਵੇਂ ਬੰਦੇ ਦੀ, ਆਪ ਤੋਂ ਕਮਜ਼ੋਰ ਬੰਦੇ ਦੀ ਸਹਾਇਤਾ ਕਰਨੀ ਹੈ। ਤੇ ਗੁਰੂ ਪਿਆਰਿਓ ਇਹ ਗੁਣ ਵਾਲੀਆਂ ਗੱਲਾਂ ਸੀ ਸਾਰੀਆਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ, ਕਹਿੰਦੇ ਜੇ ਤੁਹਾਡੇ ਕੋਲੇ ਵਿੱਦਿਆ ਹੈ, ਧਨ ਹੈ, ਤਾਕਤ ਹੈ ਤੇ ਮੱਤ ਚੰਗੀ ਹੈ ਤੇ ਗੁਰੂ ਪਿਆਰਿਓ ਕਿਸੇ ਛੋਟੇ ਦੀ, ਕਿਸੇ ਕਮਜ਼ੋਰ ਦੀ ਮਦਦ ਕਰੋ, ਸਹਾਇਤਾ ਕਰੋ, ਨਾ ਕਿ ਇਹਨਾਂ ਚੀਜ਼ਾਂ ਦਾ ਘਮੰਡ ਕਰੋ। ਇਸੇ ਕਰਕੇ ਗੁਰੂ ਪਿਆਰਿਓ ਇਹ ਸੰਤਾਂ ਦੇ, ਰੱਬ ਦੇ ਪਿਆਰਿਆਂ ਦੇ ਲੱਛਣ ਹੁੰਦੇ ਨੇ। ਕਹਿਣ ਲੱਗੇ ਜੇ ਆਪਣੇ ਆਪ ਤੋਂ ਕੋਈ ਵੱਡੇ ਗੁਣਾਂ ਵਾਲਾ ਮਿਲ ਜਾਂਦਾ ਤੇ ਕਿਸੇ ਨੂੰ ਵੀ ਆਪਣੇ ਆਪ ਤੋਂ ਵੱਡਾ ਵੇਖ ਕੇ ਗੁਰੂ ਪਿਆਰਿਓ ਦੁਖੀ ਨਾ ਹੋ। ਸਗੋਂ ਗੁਰੂ ਪਿਆਰਿਓ ਮਹਾਰਾਜਿਆਂ ਨੇ ਕਿਹਾ, ਕਹਿਣ ਲੱਗੇ ਆਪ ਤੋਂ ਵੱਡੇ ਦੀ ਪ੍ਰਸ਼ੰਸਾ ਕਰੋ, ਨਾ ਕਿ ਉਹਨੂੰ ਦੇਖ ਕੇ ਉਹਨੂੰ ਦੇਖ ਕੇ ਸੜੋ ਮੱਚੋ, ਅੰਦਰੋਂ ਈਰਖਾ ਰੱਖੋ। ਤੇ ਗੁਰੂ ਪਿਆਰਿਓ ਬੁੱਧੀਮਾਨ ਆਪ ਵੀ ਹੋਵੋ ਤੇ ਹੋਰਾਂ ਨੂੰ ਵੀ ਕਰੋ। ਉਸ ਤੋਂ ਬਾਅਦ ਜਿਸ ਤਰ੍ਹਾਂ ਪਿਤਾ ਗੁਰਦੇਵ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਚਨ ਕੀਤੇ, ਕਹਿੰਦੇ ਵਾਹਿਗੁਰੂ ਨੂੰ ਹਰ ਵੇਲੇ ਹਾਜ਼ਰ ਨਾਜ਼ਰ ਸਮਝਣਾ। ਧੰਨ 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 ਹੈ ਉਹ ਗੁਰੂ ਮਹਾਰਾਜ ਜੀਓ। ਤੇ ਇਸ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸਮਝਾਉਣਾ ਕੀਤਾ, ਕਹਿੰਦੇ ਜਿਸ ਪ੍ਰਭੂ ਨੇ ਇਸ ਵਿਧੀ ਅਨੁਸਾਰ ਮਨੁੱਖ ਪੈਦਾ ਕੀਤੇ ਆ ਸਾਰੇ, ਤੇ ਉਸ ਪ੍ਰਭੂ ਨੂੰ ਧੰਨ ਕਹਿਣਾ ਚਾਹੀਦਾ ਹੈ, ਦਿਲ ਵਿੱਚ ਪ੍ਰਸੰਨਤਾ ਰੱਖਣੀ ਚਾਹੀਦੀ ਹੈ ਪਰਮਾਤਮਾ ਦੀ। ਗੁਰੂ ਪਿਆਰਿਓ ਕਦੇ ਵੀ ਨਿੰਦਾ ਨਹੀਂ ਕਰਨੀ ਚਾਹੀਦੀ, ਕਿਸੇ ਦੀ ਨਿੰਦਾ ਨਾ ਕਰੋ। ਤੇ ਗੁਰੂ ਪਿਆਰਿਓ ਉਸ ਤੋਂ ਬਾਅਦ ਮਹਾਰਾਜ ਜੀ ਨੇ ਕਿਹਾ, ਕਹਿੰਦੇ ਆਪਣੀ ਮੱਤ ਹੈ ਜਿਹੜੀ, ਉਹਦੇ ਅਨੁਸਾਰ ਸਾਰਿਆਂ ਨੂੰ ਸੁਖਦਾਈ ਉਪਦੇਸ਼ ਦੇਣਾ ਚਾਹੀਦਾ ਹੈ। ਜੋ ਮੰਨੇ ਉਸ ਨੂੰ ਫਿਰ ਉਪਦੇਸ਼ ਦੇ ਦਿਓ, ਉਹਦੇ ਨਾਲ ਫਿਰ ਕੋਈ ਗੁਣ ਦੀ ਸਾਂਝ ਪਾ ਲਓ ਜੇ ਤਾਂ ਕੋਈ ਮੰਨੇ, ਤੇ ਜੇ ਕੋਈ ਨਾ ਮੰਨੇ ਤੇ ਫਿਰ ਉਹਦੇ ਤੇ ਜ਼ਬਰਦਸਤੀ ਨਾ ਕਰੋ। ਕਈ ਵਾਰੀ ਕੋਈ ਨਹੀਂ ਵੀ ਮੰਨਦਾ ਗੁਰੂ ਪਿਆਰਿਓ, ਉਹਦੇ ਉੱਤੇ ਜ਼ਬਰਦਸਤੀ ਨਾ ਕਰੋ, ਜ਼ਬਰਦਸਤੀ ਕਿਸੇ ਨੂੰ ਉਪਦੇਸ਼ ਨਾ ਦਿਓ। ਪ੍ਰਾਲਬਧ ਕਹਿਣ ਲੱਗੇ ਜਿਸ ਕਰਮ ਦੁਆਰਾ ਸਰੀਰ ਦੀ ਪ੍ਰਾਪਤੀ ਹੁੰਦੀ ਹੈ, ਤੇ ਇਸ ਦੀ ਨਹੀਂ ਤੇ ਇਸ ਦੀ ਮਨ ਵਿੱਚ ਜਾਣੋ। ਤੇ ਇਸ ਕਰਕੇ ਗੁਰੂ ਪਿਆਰਿਓ ਕਹਿਣ ਲੱਗੇ ਉਹਨਾਂ ਦੀ ਮਦਦ ਕਰੋ, ਉਹਨਾਂ ਨੂੰ ਗੁਣ ਦਿਓ, ਜਿਹੜਾ ਗੁਰੂ ਪਿਆਰਿਓ ਬਿਨ ਗਾਹਕ ਗੁਣ ਵੇਚੀਐ ਤਾਂ ਗੁਣ ਸੈਗੋ ਜਾਏ। ਬਿਨਾਂ ਗਾਹਕ ਤੋਂ ਤਾਂ ਆਪਾਂ ਗੁਣ ਵੀ ਨਹੀਂ ਨਾ ਦੇ ਸਕਦੇ। ਗੁਣ ਉਹਨੂੰ ਦਿਓ ਗੁਰੂ ਪਿਆਰਿਓ ਜਿਹੜਾ ਗੁਣ ਦੀ ਕਦਰ ਕਰਦਾ ਹੈ।
ਇਸੇ ਕਰਕੇ ਜੇ ਨਹੀਂ ਕੋਈ ਗੁਣ ਦੀ ਕਦਰ ਕਰਦਾ, ਉੱਥੇ ਚੁੱਪ ਕਰ ਜਾਓ, ਜ਼ਬਰਦਸਤੀ ਕੋਈ ਨਹੀਂ। ਇਸ ਕਰਕੇ ਗੁਰੂ ਪਿਆਰਿਓ ਅੱਗੇ ਮਹਾਰਾਜ ਜੀ ਕਹਿੰਦੇ ਜੋ ਮਨ ਦੇ ਕਹਿਣ ਅਨੁਸਾਰ ਚੱਲਦਾ ਹੈ ਉਸ ਨੂੰ ਕਹਿੰਦੇ ਆ ਮਨਮੁਖ। ਇਹ ਤਾਂ ਸੀ ਗੁਰ ਸਨਮੁਖ ਦੇ ਲੱਛਣ। ਭਾਈ ਉੱਚੀ ਸੁੱਚੀ ਕਿਰਤ ਕਰਨੀ ਆ, ਕਿਰਤ ਇਹ ਜੀ ਕਰੋ ਜਿਹਦੇ ਵਿੱਚੋਂ ਧਰਮ ਦਿਸੇ। ਤੇ ਗੁਰੂ ਪਿਆਰਿਓ ਪਾਪਾਂ ਤੋਂ ਮਨ ਨੂੰ ਮੋੜ ਕੇ ਰੱਖਣਾ, ਪੁੰਨ ਵਾਲੇ ਕਰਮ ਕਰਨੇ ਨੇ ਤੇ ਹਰ ਵੇਲੇ ਪ੍ਰਮਾਤਮਾ ਨੂੰ ਸਾਹਮਣੇ ਸਮਝਣਾ ਹੈ। ਮਿੱਤਰਤਾ ਕਰਨੀ ਹੈ ਤੇ ਮਨ ਦੇ ਵਿੱਚ ਬੇਈਮਾਨੀ ਨਹੀਂ ਰੱਖਣੀ। ਕਿਰਪਾਲਤਾ ਭਾਵ ਕਿ ਗੁਰੂ ਪਿਆਰਿਓ ਕਿਸੇ ਦਾ ਦੁੱਖ ਦੇਖ ਕੇ ਤੇ ਉਸ ਵੇਲੇ ਉਹਦੇ ਦੁੱਖ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨੀ ਹੈ, ਉਦਮ ਉਪਰਾਲਾ ਕਰਨਾ ਹੈ। ਦੂਸਰੇ ਨੂੰ ਕਿਸੇ ਨੂੰ ਦੁੱਖ ਦੁਖੀ ਦੇਖ ਕੇ ਉਹਦੀ ਸਹਾਇਤਾ ਕਰਨੀ ਹੈ। ਤੀਜਾ ਗੁਰੂ ਪਿਆਰਿਓ ਕਿਹਾ ਸੀ, ਕਹਿੰਦੇ ਕਿਸੇ ਨੂੰ ਸੁਖੀ ਦੇਖ ਕੇ ਖੁਸ਼ ਹੋਣਾ ਹੈ, ਨਾ ਕਿ ਅੰਦਰੋਂ ਦੁਖੀ ਹੋਣਾ। ਇਸ ਕਰਕੇ ਮਹਾਰਾਜ ਜੀ ਨੇ ਚੌਥਾ ਕਿਹਾ ਸੀ ਭਾਈ ਉਪਦੇਸ਼। ਮਹਾਰਾਜ ਜੀ ਕਹਿੰਦੇ ਜਿਹੜੀ ਦਵੈਸ ਭਾਵਨਾ ਅੰਦਰ ਦਵੈਸ ਭਾਵਨਾ ਨਹੀਂ ਰੱਖਣੀ। ਇਸ ਕਰਕੇ ਇਹ ਸਨਮੁਖ ਦੇ ਲੱਛਣ ਦੱਸੇ ਸੀ ਮਹਾਰਾਜ ਜੀਆਂ ਨੇ। ਇਸ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਫਿਰ ਕਹਿੰਦੇ ਮਨਮੁਖ ਕੌਣ ਹੁੰਦਾ ਹੈ? ਕਹਿੰਦੇ ਮਨਮੁਖ ਉਹ ਹੁੰਦਾ ਜਿਹੜਾ ਮਨ ਦੇ ਮਗਰ ਲੱਗਦਾ ਜੀ, ਜਿਹੜਾ ਮਨ ਦੇ ਕਹਿਣ ਅਨੁਸਾਰ ਚੱਲੇ ਉਹਨੂੰ ਮਨਮੁਖ ਪਹਿਚਾਨੋ। ਇਸ ਲਈ ਤੁਸੀਂ ਸਦਾ ਸਨਮੁਖ ਹੀ ਰਹਿਣਾ, ਨਾ ਕਿ ਮਨਮੁਖ ਬਣਨਾ ਹੈ। ਮਨਮੁਖ ਨਹੀਂ ਬਣਨਾ, ਸਨਮੁਖ ਰਹਿਣਾ। ਸਨਮੁਖ ਹਰ ਵੇਲੇ ਸਿਮਰਦੇ ਰਹਿਣਾ, ਉਹਦੀ ਯਾਦ 'ਚ ਜੁੜੇ ਰਹਿਣਾ ਪਰਮਾਤਮਾ ਦੀ ਦੇ। ਇਸ ਪ੍ਰਕਾਰ ਗੁਰੂ ਜੀ ਦੇ ਬਚਨ ਸੁਣ ਕੇ ਕਾਲੂ ਨੇ ਗੁਰੂ ਪਿਆਰਿਓ ਖੱਤਰੀ ਨੇ ਮਹਾਰਾਜ ਜੀਆਂ ਦੇ ਅਨੁਸਾਰ ਹੀ ਫਿਰ ਅਭਿਆਸ ਕਰਨਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਕਾਲੂ ਦਾ ਨਿਸਤਾਰਾ ਹੋ ਗਿਆ। ਜਿਹੜੇ ਮਰਦ ਉਸ ਨੂੰ ਮਿਲਦੇ ਸੀ, ਭਾਵ ਜੋ ਵੀ ਆਦਮੀ ਮਿਲਦਾ ਸੀ, ਸੱਚੇ ਪਾਤਸ਼ਾਹ ਮਹਾਰਾਜ ਜੀਆਂ ਤੋਂ ਜੋ ਉਪਦੇਸ਼ ਲੈ ਕੇ ਆਇਆ ਸੀ, ਜੋ ਗੁਣ ਲਏ ਸੀ ਉਹਨੇ, ਗੁਰੂ ਪਿਆਰਿਓ ਉਹ ਗੁਣ ਫਿਰ ਅੱਗੇ ਵੀ ਦਿੱਤੇ। ਅੱਗੇ ਵੀ ਉਹੀ ਗੁਰੂ ਪਿਆਰਿਓ ਜਿਹੜੀਆਂ ਗੁਣ ਦੀਆਂ ਗੱਲਾਂ ਉਪਦੇਸ਼ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਪ੍ਰਾਪਤ ਕੀਤਾ ਸੀ, ਫਿਰ ਅੱਗੇ ਗੁਰੂ ਪਿਆਰਿਆਂ ਨੂੰ ਦੱਸਣਾ ਕੀਤਾ। ਪ੍ਰੇਮ ਧਾਰਨ ਕਰਕੇ ਜਿਹੜੇ ਮਨੁੱਖ ਗੁਰੂ ਜੀ ਦੇ ਦਰਸ਼ਨ ਕਰਦੇ ਸੀ ਤੇ ਬਚਨ ਸੁਣਦੇ ਸੀ, ਗੁਰੂ ਪਿਆਰਿਓ ਚਰਨ ਕਮਲਾਂ ਦੇ ਬੰਦਨਾ ਕਰਦੇ ਸੀ, ਜਿਹੜੇ ਗੁਰੂ ਸਾਹਿਬਾਂ ਦੇ ਕੋਲ ਆ ਕੇ ਗੁਰੂ ਚਰਨਾਂ ਦੇ ਵਿੱਚ ਤੇ ਕਹਿੰਦੇ ਉਹਨਾਂ ਦਾ ਉਧਾਰ ਹੋ ਜਾਂਦਾ ਸੀ, ਉਹਨਾਂ ਦੇ ਸਾਥੀਆਂ ਦਾ ਵੀ ਉਧਾਰ ਹੋ ਜਾਂਦਾ ਸੀ। ਤੇ ਕਵੀ ਜੀ ਗੁਰੂ ਪਿਆਰਿਓ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦਾ ਹਾਂ।
ਤੇ ਫਿਰ ਗੁਰੂ ਪਿਆਰੋ ਇਸ ਧਰਮਸ਼ਾਲਾ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਕੌਤਕ ਵਰਤਦਾ ਰਹਿੰਦਾ ਸੀ, ਕੋਈ ਨਾ ਕੋਈ ਪ੍ਰਾਣੀ ਇਹੋ ਜਿਹਾ ਹੁੰਦਾ ਸੀ ਜਿਹੜਾ ਸਵਾਲ ਕਰ ਦਿੰਦਾ ਸੀ। ਮਹਾਰਾਜ ਜੀ ਫਿਰ ਉਹਦੇ ਸਵਾਲ ਦਾ ਜਵਾਬ ਦਿੰਦੇ, ਸੰਗਤ ਸਾਰੀ ਉਪਦੇਸ਼ ਲੈ ਲੈਂਦੀ ਸੀ ਉਹਦੇ ਤੋਂ। ਫਿਰ ਇੱਕ ਦਿਨ ਧਰਮਸ਼ਾਲਾ ਦੇ ਵਿੱਚ ਗੁਰੂ ਪਿਆਰਿਓ ਗੁਰੂ ਜੀ ਬਹੁਤ ਸਿੱਖਾਂ ਸਮੇਤ ਬੈਠੇ ਹੋਏ ਸੀ ਸੰਗਤ ਦੇ ਵਿੱਚ, ਅਤੇ ਕੀਰਤਨ ਦੀ ਕੋਮਲ ਮਿੱਠੀ ਧੁਨ ਗੂੰਜ ਰਹੀ ਸੀ, ਜਿਹਨੂੰ ਵੀ ਕੰਨਾਂ ਨਾਲ ਸੁਣ ਕੇ ਗੁਰੂ ਪਿਆਰਿਓ ਅੰਮ੍ਰਿਤਮਈ ਬਾਣੀ ਦਾ ਕੀਰਤਨ ਹੋ ਰਿਹਾ ਸੀ ਤੇ ਗੁਰੂ ਕੇ ਪਿਆਰੇ ਸੁਣੀ ਜਾਂਦੇ ਸੀ। ਤੇ ਗੁਰੂ ਪਿਆਰਿਓ ਸ੍ਰੇਸ਼ਟ ਮਤ ਉਦੇ ਹੋ ਰਹੀ ਸੀ, ਜਿਹੜਾ ਵੀ ਸੁਣ ਰਿਹਾ ਸੀ ਉਹਦੀ ਮਤ ਬੁੱਧੀ ਉਦੇ ਹੋ ਰਹੀ ਸੀ, ਪ੍ਰਕਾਸ਼ਿਤ ਹੋ ਰਹੀ ਸੀ। ਤੇ ਉਸ ਸਮੇਂ ਗੁਰੂ ਪਿਆਰਿਓ ਦੋ ਖੱਤਰੀ ਸੀ ਜਿਨ੍ਹਾਂ ਦਾ ਨਾਮ ਸੀ ਭਗਤ ਓਹਰੀ ਤੇ ਇੱਕ ਦਾ ਨਾਮ ਸੀ ਜਾਪੂ ਬੰਸੀ। ਉੱਥੇ ਆਏ, ਬੰਦਨਾ ਕੀਤੀ ਮਹਾਰਾਜ ਦੇ ਚਰਨਾਂ ਦੇ ਵਿੱਚ ਬੜੇ ਪ੍ਰੇਮ ਦੇ ਨਾਲ ਤੇ ਪਾਵਨ ਬਾਣੀ ਸੁਣ ਰਹੇ ਨੇ। ਕੀਰਤਨ ਸੁਣਦਿਆਂ ਸੁਣਦਿਆਂ ਗੁਰੂ ਪਿਆਰਿਓ ਤੇ ਉਸ ਤੋਂ ਬਾਅਦ ਖੜ੍ਹੇ ਹੋ ਕੇ ਅਰਦਾਸ ਕੀਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਵਿੱਚ, ਤੇ ਫਿਰ ਗੁਰੂ ਪਿਆਰਿਓ ਨਿਹਾਲ ਹੋ ਗਏ ਨੇ। ਤੇ ਫਿਰ ਬਾਅਦ ਦੇ ਵਿੱਚ ਕਹਿਣ ਲੱਗੇ, ਮਹਾਰਾਜ ਜੀ ਆਪ ਜੀ ਦੇ ਦਰਸ਼ਨ ਕੀਤੇ, ਪਵਿੱਤਰ ਬਾਣੀ ਸੁਣੀ, ਅੰਮ੍ਰਿਤਮਈ ਕੀਰਤਨ ਸੁਣਿਆ, ਮਹਾਰਾਜ ਜੀ ਬੜਾ ਗਿਆਨ ਪ੍ਰਕਾਸ਼ ਹੋ ਰਿਹਾ ਸੀ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਜਦੋਂ ਝਿਮ ਝਿਮ ਅੰਮ੍ਰਿਤ ਵਰਸਦਾ ਹੈ ਨਾ ਗੁਰੂ ਪਿਆਰਿਓ, ਰਾਗਾਂ ਦਾ ਕੀਰਤਨ ਹੁੰਦਾ ਹੋਵੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਅੰਦਰੋਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ, ਸ਼ਾਂਤੀ ਆਉਂਦੀ ਹੈ, ਠੰਡਕ ਪੈਦਾ ਹੋ ਜਾਂਦੀ ਹੈ। ਇਸ ਕਰਕੇ ਗੁਰੂ ਪਿਆਰਿਓ ਉਹ ਵੀ ਕਹਿੰਦੇ ਬੜਾ ਆਨੰਦ ਆ ਰਿਹਾ ਸੀ ਮਹਾਰਾਜ ਜੀਓ। ਤੇ ਜਿਹੜਾ ਵੀ ਤੁਹਾਡੇ ਚਰਨਾਂ ਦੇ ਵਿੱਚ ਆਉਂਦਾ ਹੈ, ਦਰਸ਼ਨ ਕਰਦਾ ਹੈ, ਪਵਿੱਤਰ ਬਾਣੀ ਸੁਣਦਾ ਹੈ, ਨਿਹਾਲ ਹੋ ਜਾਂਦਾ ਹੈ ਤੇ ਸਦਾ ਵਿਚਾਰ ਕਰਕੇ ਆਪ ਜੀ ਦੇ ਨਾਲ ਉਹ ਮਨੁੱਖ ਤਰ ਜਾਂਦੇ ਆ ਜਿਹੜੇ ਗੁਰੂ ਪਿਆਰਿਓ ਮਹਾਰਾਜ ਜੀ ਦੀ ਪਾਵਨ ਬਾਣੀ, ਬਾਣੀ ਦੀ ਵਿਚਾਰ ਕਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਉਹਨਾਂ ਨੇ ਅਰਦਾਸ ਕੀਤੀ, ਕਹਿਣ ਲੱਗੇ ਮਹਾਰਾਜ ਜੀ ਸਾਨੂੰ ਵਿੱਦਿਆਹੀਣ ਹੀ ਸਮਝੋ, ਜਿਵੇਂ ਸਾਡਾ ਉਧਾਰ ਹੋ ਗਿਆ ਹੈ ਉਸ ਤਰ੍ਹਾਂ ਹੀ ਕਹੋ। ਗੁਰੂ ਜੀ ਇਹ ਸੁਣ ਕੇ ਬੋਲੇ, ਜੇ ਸਾਰੇ ਮਨਮੁਖਾਂ ਵਾਲੇ ਕਰਮ ਛੱਡ ਦਿਓਗੇ ਤੇ ਤੁਹਾਡਾ ਵੀ ਕਲਿਆਣ ਹੋ ਕਲਿਆਣ ਹੋ ਜਾਵੇਗਾ ਭਾਈ, ਫੇਰ ਸੰਸਾਰ ਤੇ ਦੁਬਾਰਾ ਨਹੀਂ ਆਉਣਾ ਪਵੇਗਾ। ਤੇ ਉਹਨਾਂ ਦੋਵੇਂ ਹੱਥ ਜੋੜ ਕੇ ਗੁਰੂ ਪਿਆਰਿਓ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, ਕਹਿੰਦੇ ਆਪ ਕਿਰਪਾ ਕਰੋ ਮਹਾਰਾਜ ਜੀ।
ਮਨਮੁਖ ਕਰਮ ਨੇ ਜਿਹੜੇ ਆਪ ਜੀ ਰਹਿਮਤ ਦੇ ਨਾਲ ਉਹ ਸੁੱਟ ਸਕਦੇ ਨੇ, ਤੇ ਆਪ ਕਿਰਪਾ ਕਰੋ ਤਾਂ ਫਿਰ ਅਸੀਂ ਛੱਡ ਦਈਏ। ਮਨਮੁਖ ਕਰਮ ਬਾਰੇ ਦੱਸੋ ਨਾਲੇ ਸਾਨੂੰ, ਤੇ ਜਿਹਨੂੰ ਅਸੀਂ ਛੱਡਣਾ ਚਾਹੀਏ ਗੁਰੂ ਪਿਆਰਿਓ ਸਾਨੂੰ ਮਹਾਰਾਜ ਜੀ ਕਿਰਪਾ ਕਰਕੇ ਦੱਸੋ, ਫਿਰ ਅਸੀਂ ਉਹ ਕਰਮ ਛੱਡ ਦੇਵਾਂਗੇ। ਗੁਰੂ ਜੀ ਨੇ ਸਾਰੀ ਵਿਧੀ ਬਿਆਨ ਕੀਤੀ। ਫਿਰ ਕਹਿਣ ਲੱਗੇ ਆਪਣੇ ਦਿਲ ਦੇ ਵਿੱਚ ਸਾਰਿਆਂ ਦੇ ਨਾਲ ਈਰਖਾ ਕਰਨੀ ਛੱਡੋ ਪਹਿਲਾਂ ਤਾਂ। ਇਹ ਵੀ ਮਨ ਦੀ ਮਨ ਦੇ ਹੀ ਕੰਮ ਹੈ ਨਾ, ਜਿਵੇਂ ਮਨ ਕਹਿੰਦਾ ਉਵੇਂ ਬੰਦਾ ਕਰਦਾ। ਮਨਮੁਖ ਦਾ ਪਹਿਲਾ ਲੱਛਣ ਹੀ ਇਹ ਆ ਕਿ ਈਰਖਾ ਕਰਨੀ। ਆਪਣੇ ਦਿਲ ਦੇ ਵਿੱਚ ਸਾਰਿਆਂ ਦੇ ਨਾਲ ਈਰਖਾ ਕਰਨੀ ਛੱਡ ਦੇਵੋ ਤੇ ਜਗਤ ਪਦਾਰਥ ਦੇ ਜਿਹੜੇ ਸਾਰੇ ਸੁੱਖ ਨੇ ਉਹ ਸਾਰਿਆਂ ਨੂੰ ਛੱਡ ਕੇ ਸਾਡੇ ਹੋ ਜਾਓਗੇ ਫਿਰ। ਇਸੇ ਕਰਕੇ ਗੁਰੂ ਪਿਆਰਿਓ ਬਾਹਰੀ ਕਰਮ ਨੇ ਜਿਹੜੇ, ਬਾਹਰੀ ਧਰਮ ਕਰਮ ਕਰਨੇ ਨੇ ਜਿਹੜੇ, ਉਹਨਾਂ ਨਾਲੋਂ ਪਹਿਲਾਂ ਆਪਣੇ ਅੰਦਰ ਨੂੰ ਸਵਾਰਨਾ ਹੈ। ਦੇਖੋ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬਚਨ ਕਰ ਰਹੇ ਨੇ ਲੜੀਵਾਰ ਵਿਚਾਰ ਦੇ ਵਿੱਚ। ਤੇ ਜਦੋਂ ਕਿਤੇ ਬਾਬਾ ਫਰੀਦ ਜੀਆਂ ਨੂੰ ਪੜ੍ਹਦੇ ਆ ਨਾ, ਬਾਬਾ ਫਰੀਦ ਜੀਆਂ ਨੇ ਵੀ ਇਹੀ ਬਚਨ ਕੀਤੇ ਨੇ, ਆਪ ਸਵਾਰੈ ਮਹਿ ਮਿਲੈ ਮਹਿ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਪਹਿਲਾਂ ਤਾਂ ਆਪਣਾ ਆਪ ਸਵਾਰੋ ਨਾ, ਪਹਿਲਾਂ ਆਪਣਾ ਆਪ ਸਵਾਰੋ, ਪਹਿਲਾਂ ਅੰਦਰ ਨੂੰ ਸਵਾਰੋ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨਾਂ ਨੂੰ ਬਚਨ ਕੀਤਾ, ਕਹਿੰਦੇ ਪਹਿਲਾਂ ਆਪਣੇ ਅੰਦਰ ਨੂੰ ਸਵਾਰੋ, ਆਪਣੇ ਅੰਦਰ ਮਨਮੁਖਾਂ ਵਾਲੇ ਕਰਮ ਹੈ ਜਿਹੜੇ ਉਹ ਕੱਢੋ। ਉਹ ਕਿਹੜੇ ਜੀ? ਉਹ ਸਭ ਤੋਂ ਪਹਿਲਾ ਕਰਮ ਮਨਮੁਖ ਦਾ ਹੁੰਦਾ ਈਰਖਾ ਕਰਨੀ। ਈਰਖਾ ਜਿਹੜੀ ਗੁਰੂ ਪਿਆਰਿਓ ਕਹਿੰਦੇ ਮਹਾਰਾਜ ਕਹਿੰਦੇ ਪਹਿਲਾਂ ਤਾਂ ਈਰਖਾ ਕਰਨੀ ਲੋਕਾਂ ਨਾਲ ਛੱਡੋ, ਧਰਮ ਕਰਮ ਦੇ ਕਰਮ ਕਰਨੇ ਆ ਤਾਂ ਜਗਤ ਪਦਾਰਥ ਦੇ ਜਿਹੜੇ ਸਾਰੇ ਸੁੱਖ ਆ ਤੁਹਾਨੂੰ ਮਿਲ ਜਾਣਗੇ, ਉਹਨਾਂ ਸਾਰਿਆਂ ਨੂੰ ਤੁਸੀਂ ਜਿਹੜੇ ਦੁਨਿਆਵੀ ਕਰਮ ਨੇ, ਜਿਹੜੇ ਅਸੀਂ ਗੁਰੂ ਪਿਆਰਿਓ ਦੇਖੋ ਸਰੀਰ ਕਰਕੇ ਜਿਹੜੇ ਸਾਨੂੰ ਲੋੜ ਹੈ ਭੋਜਨ ਪਾਣੀ ਤੇ ਵਾਸਤੇ ਸਾਨੂੰ ਕਿੰਨੇ ਕਰਮਾਂ ਦੀ ਲੋੜ ਆ, ਸੱਚੀ ਸੁੱਚੀ ਕਿਰਤ ਕਮਾਈ ਵੇਖੋ ਕਰਨੀ ਹੈ। ਹੋਰ ਜਿਹੜੇ ਕਰਮ ਨੇ ਗੁਰੂ ਪਿਆਰਿਓ, ਜਿਹੜੇ ਜਿਵੇਂ ਕੋਈ ਧਰਮ ਦੀ ਕਿਰਤ ਕਰੋ, ਵੰਡ ਸਕੋ, ਹੋਰ ਜਿੰਨੇ ਵੀ ਕਰਮ ਨੇ ਆਪਣੇ ਜੀਵਨ ਦੇ ਵਿੱਚ ਗੁਰੂ ਪਿਆਰਿਓ ਘਰ ਦੇ ਵਿੱਚ ਸੌ ਲੋੜਾਂ ਪੈਂਦੀਆਂ ਨੇ ਕੰਮ ਕਰਨ ਵਾਸਤੇ, ਖੇਤੀ ਦੇ ਵਿੱਚ ਨੌਕਰੀ ਕਰਨ ਸਮੇਂ ਉਹ ਕਰਮ ਕਰਨੇ ਨੇ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਇਸ ਕਰਕੇ ਹੱਥਾਂ ਪੈਰਾਂ ਨਾਲ ਕਰਮ ਕਰੀਏ, ਆਪਣਾ ਜੀਵਨ ਉੱਚਾ ਸੁੱਚਾ ਰੱਖੀਏ। ਗੁਰੂ ਮਹਾਰਾਜ ਰਹਿਮਤਾਂ ਬਖਸ਼ਿਸ਼ ਕਰਦੇ ਨੇ। ਤੇ ਗੁਰੂ ਪਿਆਰਿਓ ਜੇ ਅਸੀਂ ਬਾਹਰੀ ਵਿਖਾਵੇ ਦੇ ਕਰਮ ਕਰਦੇ ਹਾਂ ਨਾ, ਕਰਮ ਧਰਮ ਕਰਦੇ ਹਾਂ, ਉੱਥੋਂ ਅੰਦਰੋਂ ਵੀ ਅੰਦਰੋਂ ਮਹਾਰਾਜ ਜੀਆਂ ਨੇ ਬਚਨ ਕੀਤੇ ਹੈ, ਕਹਿਣ ਲੱਗੇ ਅੰਦਰੋਂ ਵੀ ਥੋੜ੍ਹਾ ਘਣਾ ਸਾਫ਼ ਹੋਈਏ, ਤਾਂ ਕਿ ਗੁਰੂ ਪਿਆਰਿਓ ਜੇ ਦੇਖਦਾ ਤੇ ਇਹਦੀ ਨਿਗਾਹ ਜਿਹੜੀ ਗੁਰੂ ਨਾਨਕ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ, ਉਹ ਜ਼ਿਆਦਾ ਕਰਕੇ ਅੰਦਰ ਹੀ ਜਾਂਦੀ ਹੈ ਬੰਦੇ ਦੇ। ਅੰਦਰੋਂ ਹੀ ਦੇਖਦਾ, ਵੱਧ ਅੰਦਰੋਂ ਹੀ ਦੇਖਦਾ ਨੇ ਗੁਰੂ ਪਿਆਰਿਓ। ਇਸੇ ਕਰਕੇ ਕਿਸੇ ਲਿਬਾਸ ਦਾ, ਕਿਸੇ ਭੇਖ ਦਾ ਨਾਮ ਨਾ ਤਾਂ ਸਾਧੂ ਹੈ, ਨਾ ਸੰਤ ਹੈ, ਨਾ ਸਿੱਧ ਹੈ, ਨਾ ਸਿੱਖ ਹੈ, ਨਾ ਖਾਲਸਾ ਹੈ। ਕਿਸੇ ਭੇਖ ਦਾ ਨਾਮ ਨਹੀਂ ਹੈ। ਬਾਹਰੀ ਤੌਰ ਤੇ ਭੇਖ ਪਾ ਕੇ ਗੁਰੂ ਪਿਆਰਿਓ ਕੋਈ ਤਮਾਕੂ ਪੀ ਜਾਂਦਾ, ਕੋਈ ਜਰਦੇ ਲਾਈ ਜਾਂਦਾ, ਕੋਈ ਹੋਰ ਉਹ ਚੀਜ਼ਾਂ ਜਿਹੜੀਆਂ ਸੁੱਧ, ਜਿਹੜੀਆਂ ਅਸੁੱਧ ਹੈ, ਜਿਹੜੀਆਂ ਨਹੀਂ ਖਾ ਸਕਦੇ ਉਹ ਖਾਈ ਜਾਂਦਾ, ਉਹਦਾ ਭੇਖ ਪਾਏ ਦਾ ਕੀ ਫਾਇਦਾ? ਜੇ ਗੁਰੂ ਪਿਆਰਿਓ ਜਿੱਥੇ ਨਹੀਂ ਜਾਣਾ ਬੁਰੀ ਸੰਗਤ ਵਿੱਚ ਜਾਂਦਾ ਭੇਖ ਪਾ ਕੇ, ਉਹਦਾ ਫਿਰ ਭੇਖ ਪਾਏ ਦਾ ਕੀ ਫਾਇਦਾ? ਜੇ ਇਸ ਭੇਖ ਪਾ ਕੇ ਗੁਰੂ ਪਿਆਰਿਓ ਸੁੱਧ ਖਾਣਾ ਨਹੀਂ ਖਾਂਦਾ, ਸੁੱਧ ਜਿੱਥੇ ਜਾਣਾ ਉੱਥੇ ਜਾਣ ਜਾਂਦਾ ਨਹੀਂ ਹੈ, ਅਸੁੱਧ ਹੈ, ਕੁਕਰਮ ਕਰਦਾ ਭੇਖ ਪਾ ਕੇ, ਫਿਰ ਉਹ ਭੇਖ ਨਹੀਂ ਹੈ। ਇਸ ਕਰਕੇ ਕਿਸੇ ਭੇਖ ਦਾ ਨਾਮ ਸਾਧੂ ਸਿੱਖ, ਕਿਸੇ ਭੇਖ ਦਾ ਨਾਮ ਗੁਰੂ ਪਿਆਰਿਓ ਸੰਤ ਨਹੀਂ ਹੈ। ਤੇ ਜੇ ਸੰਤ ਸਾਧੂ ਤੇ ਗੁਰੂ ਪਿਆਰਿਓ ਸਿੱਖੀ ਵੀ ਦੇਖਾ ਦਿਖਾਵੀ ਦੀ ਗੁਰੂ ਸਾਹਿਬ ਮਹਾਰਾਜ ਜੀਆਂ ਨੇ ਨਹੀਂ ਗੁਰੂ ਪਿਆਰਿਓ ਮਨਜ਼ੂਰ ਕੀਤੀ। ਸਿੱਖੀ ਵੀ ਹੈ ਜਿਹੜੀ ਸਾਡੀ, ਉਹ ਵੀ ਸਿਦਕ ਦੀ ਤੇ ਭਾਵਨਾ ਦੀ ਸਿੱਖੀ ਹੈ ਜਿਹੜੀ, ਉਹ ਮਨਜ਼ੂਰ ਕੀਤੀ ਨੇ। ਪੰਜ ਪ੍ਰਕਾਰ ਦੀ ਸਿੱਖੀ ਹੈ। ਵਾਹਿਗੁਰੂ ਬਖਸ਼ਿਸ਼ ਕਰਨ, ਰਹਿਮਤਾਂ ਬਖਸ਼ਣ, ਸਭ ਨੂੰ ਸੁਮੱਤ ਬਖਸ਼ਣ, ਲੋਕ ਸੁਖੀ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਜਿਨੀ ਨਾਮ ਧਿਆਇਆ, ਗਏ ਮਸਕਤ ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।